ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਅੱਜ ਕਾਂਗਰਸ ਭਵਨ ਦੇ ਵਿੱਚ ਕਾਂਗਰਸ ਪਾਰਟੀ ਦੇ 139ਵੇਂ ਸਥਾਪਨਾ ਦਿਵਸ ਨੂੰ ਬੜੇ ਜ਼ੋਰ-ਸ਼ੋਰ ਨਾਲ ਮਨਾਇਆ ਗਿਆ ਹੈ। ਬੜੀ ਵਰਕਰਾਂ ਵਿੱਚ ਖੁਸ਼ੀ ਹੈ ਕਿ ਗ੍ਰੈਂਡ ਓਲਡ ਪਾਰਟੀ ਹੈ, ਹਿੰਦੁਸਤਾਨ ਦੀ ਸਭ ਤੋਂ ਪੁਰਾਣੀ ਪਾਰਟੀ, ਔਰ ਜਿਹਨੂੰ ਨਾਜ਼ ਹੈ ਕਿ ਬਹੁਤ ਸਾਰੇ ਪ੍ਰਧਾਨ ਮੰਤਰੀ ਦਿੱਤੇ, ਬਹੁਤ ਸਾਰੀਆਂ ਸਟੇਟਾਂ ਦੇ ਮੁੱਖ ਮੰਤਰੀ ਦਿੱਤੇ, ਰਾਸ਼ਟਰਪਤੀ ਦਿੱਤੇ ਇਸ ਪਾਰਟੀ ਨੇ, ਔਰ ਅੱਜ ਵੀ ਬਾਖੂਬੀ ਦੇਸ਼ ਦੀ ਸੇਵਾ ਨਿਭਾ ਰਹੀ ਹੈ। ਸਾਨੂੰ ਮਾਣ ਇਸ ਗੱਲ ਦਾ, ਔਰ ਸਾਰੇ ਇਸੇ ਵਰਕਰ ਇਸੇ ਖੁਸ਼ੀ ਵਿੱਚ ਇਕੱਠੇ ਹੋਏ ਔਰ ਸਾਰਿਆਂ ਨੂੰ ਲੱਡੂ ਵੰਡੇ ਗਏ। ਔਰ ਦੂਸਰੀ ਗੱਲ ਇਹ ਆ ਕਿ ਸਾਡੀ
ਵੇਖੋ, ਇਹ 'ਚ ਟੋਟਲੀ ਸਰਕਾਰ ਦੀ ਨਾਕਾਮੀ ਆ। ਸਰਕਾਰ ਦੇ ਆਖੇ ਨਾ ਤੇ ਕੋਈ ਅਫਸਰ ਲੱਗਣ ਡਿਆ, ਨਾ ਕੋਈ ਐਡਮਿਨਿਸਟ੍ਰੇਸ਼ਨ ਲੱਗਣ ਡਈ। ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਆਪ ਮੁਹਾਰੇ ਹੋਏ ਪਏ, ਉਹ ਕਿਸੇ ਦੇ ਕੰਟਰੋਲ 'ਚ ਨਹੀਂ ਰਹੇ। ਸੋ ਇਹਦਾ ਜਿਹੜਾ ਖਾਮਿਆਜਾ ਵਾ, ਉਹ ਆਮ ਲੋਕਾਂ ਨੂੰ ਉਹਦਾ ਭੁਗਤਣਾ ਪੈ ਰਿਹਾ।
ਵੇਖਿਆ ਜਾਏ ਜਿਸ ਤਰ੍ਹਾਂ ਵੀ ਹੁਣ ਜਿਸ ਤਰ੍ਹਾਂ ਇਲੈਕਸ਼ਨ ਆ ਰਹੀ ਆ, ਕਿ ਪਿੰਡੋਂ ਪਿੰਡ ਪ੍ਰਚਾਰ ਕਰਨ ਦੀ ਕੋਈ ਨਵੀਂ ਰਣਨੀਤੀ ਬਣਾਈ ਹੋਵੇ?
ਵੇਖੋ, ਇਲੈਕਸ਼ਨ ਕੋਈ ਨਵੀਂ ਨਹੀਂ ਕੋਈ ਆ ਰਹੀ। ਕਾਂਗਰਸ ਪਾਰਟੀ ਸ਼ੁਰੂ ਤੋਂ ਅਸੀਂ ਤੁਰੇ ਆਉਂਦੇ, ਇਲੈਕਸ਼ਨਾਂ ਜਾਂ ਰੋਜ਼ ਦਾ ਜਿਹੜੀ ਰੂਟੀਨ ਆ, ਉਹ ਤੁਰਿਆ ਹੀ ਰਹਿੰਦਾ ਵਾ। ਸੋ ਕੋਈ ਅਜੇ ਕੋਈ ਇਹੋ ਜਿਹੀ ਨਹੀਂ ਹੈਗਾ ਵੀ ਇਲੈਕਸ਼ਨ ਦਾ ਕੋਈ ਬਿਗਲ ਵੱਜ ਗਿਆ। ਕਾਂਗਰਸ ਪਾਰਟੀ ਵੈਸੇ ਹੀ ਆਪਦੇ ਰੂਟੀਨ ਦੇ ਪ੍ਰੋਗਰਾਮਾਂ ਨੂੰ ਲੈ ਕੇ ਜਿਹੜੀ ਆ ਉਹ ਲਾਮਬੰਦ ਹੋ ਰਹੀ ਆ। ਸਾਡੇ ਵਰਕਰ ਜਿਹੜੇ ਆ ਪਿੰਡੋਂ ਪਿੰਡ ਹਰ ਬੂਥ ਦੇ ਉੱਤੇ ਜਿਹੜੇ ਤਗੜੇ ਆ ਔਰ ਹਰ ਦੁੱਖ ਸੁੱਖ ਦੇ ਵਿੱਚ ਲੋਕਾਂ ਦੇ ਜਾ ਰਹੇ ਆ। ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਕੋਈ ਰੂਟੀਨ ਦੇ ਛੋਟੀਆਂ ਸਮੱਸਿਆ, ਔਰ ਲੋਕ ਜਿਹੜਾ ਮਰਜ਼ੀ ਵਰਗ ਵੇਖ ਲਓ, ਅੱਜ ਹਰ ਕਿਸੇ ਦਾ ਢਿੱਡ ਫੋਲ ਕੇ ਵੇਖ ਲਓ, ਉਹ ਮੌਜੂਦਾ ਸਰਕਾਰ ਦੀਆਂ ਨੀਤੀਆਂ ਤੋਂ ਜਿਹੜਾ ਵਾ ਉਹ ਦੁਹਾਈਆਂ ਦੇਣ ਡਿਆ।